ਖੜੀ ਹੈ। ਕਿੱਥੇ ਜਾਏਗਾ ਓਏ? ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਆਪਾਂ ਆਪਣੀ ਬੱਚੀ ਨੂੰ ਛੱਡ ਕੇ ਆਉਣੇ ਆ ਅੱਜ ਰਿਸ਼ਤੇਦਾਰੀ 'ਚ।
ਓਏ ਟੱਚੀ ਦਾ ਵਲੌਗ ਬਣਾਉਣਾ।
ਬਲੌਗ ਬਣਾਵਾਂਗੇ। ਕਿੱਥੇ ਜਾਣਾ ਐ ਦੱਸ ਦੇ। ਹੈ
ਸ਼ਾਮ ਨੂੰ ਬੋਲ ਬਤਾਈ।
ਉਹ ਦੇਖੀ ਜਾਂਦੇ ਨੇ ਨਾ ਸੰਗ, ਉਹ ਦੇਖੀ, ਉਹ ਬਾਈ ਦੇਖੀ ਜਾਂਦਾ ਨਾ। ਸੰਗਦੀ ਆ ਤੂੰ? ਸੰਗ ਲੱਗਦੀ ਐ ਹਨਾ?
ਓਏ ਅੱਟੀ ਆਂਦਾ ਜੀ।
ਅਸੀਂ ਉਹਨਾਂ ਦੀ ਕਿੱਥੇ ਜਾਏਂਗੇ ਐਂ ਦੱਸ ਪਹਿਲਾਂ।
ਦਾਦ ਕਿੱਥੇ?
ਮਾਸੀ ਲਵੇ ਜਾਏਗਾ? ਹੈ ਅੱਛਾ, ਮਾਸੀ ਲਵੇ ਜਾਏਗਾ।
ਤੰਨੀ ਮਾਤੀ ਕੋ।
ਚੀਜੀ ਮੰਗਿਆ ਕਰਾਂਗੇ ਫਿਰ ਉੱਥੇ ਓਏ?
ਨਾ।
ਕਿਉਂ?
ਮੰਮਾ ਨੇ ਕੀ।
ਮੰਮਾ ਨੇ ਕਿਹਾ ਚੀਜੀ ਦਾ ਖਾਇਆ ਦਵਾਉਣਗੇ ਉਹ। ਹੈਂ? ਪਾਰਟੀ ਕਰੇਂਗੀ ਸਾਨੂੰ ਹੁਣ? ਸਾਨੂੰ ਰਾਹ ਜਾਂਦੇ ਦੇ ਤੇਰੇ ਲਈ ਪੈਸੇ ਹੈਗੇ ਨੇ, ਪਾਰਟੀ ਤਾਂ ਕਰੇਂਗੀ।
ਕਿਆ? ਇਸਕੇ ਕੋਲ ਹੀ ਹੈ।
ਇਸਕੇ ਕੋਲੇ ਨਹੀਂ, ਤੇਰੇ ਕੋਲੇ ਵੀ ਹੈਗੇ ਆ।
ਇਹ ਛੇੜਾ ਇਹ।
ਲੋ ਵੀ ਮਿੱਤਰੋ, ਇਹ ਆਪਾਂ ਨੂੰ ਪਾਰਟੀ ਵੀ ਕਰੂਗੀ ਛੋਰੀ ਆਪਣੀ।
ਝੂਠ ਬੋਲਦੇ ਨੇ।
ਝੂਠ ਨਹੀਂ ਬੋਲਦੇ, ਸੱਚੀ ਬੋਲਦੇ। ਹੁਣ ਵੀਡੀਓ 'ਚ ਤਾਂ ਕਹਿ ਵੀ ਕਰਨੀ ਆ ਪਾਰਟੀ, ਠੀਕ ਹੈ?
ਕਾਦਰ ਸੱਚੀ ਬਣਾਈ ਨੇ।
ਹਾਂ, ਅਰੇ ਅਰੇ ਬਣੀ ਜਾਂਦੀ ਹੈ।
ਕਾਦੇ ਸੱਚੀ ਬਣਾਈ।
ਹਾਂ, ਸੱਚੀ ਬਣਾਉਣਾ, ਠੀਕ ਹੈ? ਪਾਰਟੀ ਕਰਾਂਗੇ ਹੁਣ?
ਨਾ।
ਕਿਉਂ ਨਹੀਂ ਕਰਨੀ? ਲੈ ਬਈ ਨਾ, ਗਲਤ ਗੱਲ ਹੈ ਜੀ ਇਹ। ਭਾਈ ਇਹ ਸਾਨੂੰ ਪਾਰਟੀ ਨਹੀਂ ਕਰਨੀ, ਨਾਲੇ ਅਸੀਂ ਇਹਨੂੰ ਛੱਡ ਕੇ ਆਉਣੇ ਆਂਗੇ।
ਨਹੀਂ।
ਇਹ ਸਾਨੂੰ ਕਿਰਾਇਆ ਨਹੀਂ ਦੇ ਰਹੀ। ਅਸੀਂ ਚੀਜ਼ ਮੰਗੀ ਇਹ ਤੋਂ ਖਾਣ ਵਾਸਤੇ। ਇਹ ਕਿਉਂ ਨਹੀਂ ਦਿੰਦੇ ਭਾਈ?
ਨਹੀਂ ਦਿੰਦਾ ਭਾਈ। ਸਾਡੇ ਪੈਸੇ ਨੇ ਸਾਡੀ।
ਆਏ ਕਿਵੇਂ ਪੈਸੇ ਨੇ? ਲੈ ਸਾਂਭ ਕੇ ਰੱਖੀ ਫਿਰ ਤੂੰ ਪੈਸੇ ਤਾਂ ਉੱਥੇ ਜਾ ਕੇ ਖਾਏਂਗੀ।
ਉੱਤੇ ਜਾ ਕੇ।
ਉੱਥੇ ਜਾ ਕੇ ਖਾਊ, ਕੱਲੇ ਕੱਲੇ ਖਾਊ ਬਈ, ਇਹ ਸਾਨੂੰ ਚੀਜ਼ ਨਹੀਂ ਖਵਾ ਰਹੀ। ਲਓ ਵੀ ਮਿੱਤਰੋ, ਅਸੀਂ ਜਾਈ ਜਾਂਦੇ ਆ।
ਮੈਂ ਤੈਨੂੰ ਟਾਕਰਾ ਮਾਰਨਾ।
ਜਦੋਂ ਸਾਨੂੰ ਚੀਜ਼ੀ ਖਵਾਤੀ ਨੇ ਫਿਰ ਤੁਹਾਨੂੰ ਦਿਖਾਵਾਂਗੇ। ਅਸੀਂ ਜਾਈ ਜਾਂਦੇ ਆ ਮਿੱਤਰੋ, ਤੁਹਾਨੂੰ ਦਿਖਾਉਣੇ ਆ। ਥੋੜਾ ਹੀ ਇੱਥੇ ਭੀੜ ਭੜੱਕਾ ਵੱਧਦਾ ਹੈ, ਬਾਅਦ ਚ ਖੁੱਲੇ ਵਿੱਚ ਸੁਣਾਵਾ। ਦੇਖੋ ਦੇਖੋ ਦੇਖ, ਚੌੜ ਵਾਲੀ ਕਰਦੇ ਓਏ।
ਮੈਂ ਮਾਰੂ ਮੈਂ।
ਐਂ ਕਿ ਮਾਰਾਂਗੇ ਹੁਣ ਤਾਂ ਵੀਡੀਓ ਚ ਕਹਿ ਤੈਨੂੰ ਕੈਦ ਕਰ ਲਿਆ।
ਮੈਂ ਤੈਨੂੰ ਐ ਨਹੀਂ ਪੜਾਉਂਦਾ।
ਮਿੱਤਰੋ, ਰਸਤੇ 'ਚ ਗੁੜੀਆ ਨੂੰ ਆਪਾਂ ਡ੍ਰੌਪ ਕਰਤਾ, ਡ੍ਰੌਪ ਕਰਤਾ ਮਿੱਤਰੋ। ਰਿਸ਼ਤੇਦਾਰ ਆ ਗਏ ਸੀ ਅੱਗੋਂ, ਬੈਗ ਹੀ ਵਾਲੇ ਨੇ ਯਾਰ।
ਮੈਂ ਮਾਰੂੰਗਾ।
ਚੰਗਾ ਹੈਲੋ ਤਾਂ ਕਰਦੇ,
ਕਰਦੇ ਬਾਈ, ਕਰਦੇ ਵੀਰੇ।
ਮੈਂ ਨਹੀਂ ਮਾਰ।
ਬਾਏ ਕਰੀ ਬਾਏ।
ਮੈਂ ਕਰਦਾ ਨਹੀਂ ਕਰਦਾ।
ਕਿਉਂ ਨਹੀਂ ਕਰਦਾ? ਗੁੱਸੇ ਆ ਹੈ? ਦੱਸ ਤਾਂ ਦੇ, ਗੁੱਸੇ ਆ?
ਆਈ ਆਈ।
ਸਤਿ ਸ਼੍ਰੀ ਅਕਾਲ ਜੀ। ਆ ਚੱਲ ਵੀ ਚੱਲ ਵੀ ਗੁੜੀਏ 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 ਗੁੜੀਏ।
ਠੀਕ ਆ ਜੀ, ਠੀਕ ਹੋ ਜੀ?
ਹੈਲੋ ਤਾਂ ਕਰਦੇ। ਚੰਗਾ ਚੰਗਾ, ਬਾਏ।
ਠੀਕ ਹੈ ਜੀ।
ਉਹ ਵੀ ਮਿੱਤਰੋ ਛੱਡੇ ਗੁੜੀਆਂ ਨੂੰ, ਆ ਗਏ ਪਿੰਡ। ਹੁਣ ਆਪਾਂ ਚੱਲਦੇ ਆ ਘਰੇ। ਗੱਡੀ ਆਉਂਦੀ ਆ ਤੇਲ ਵਾਲੀ, ਢੋਲ ਆਪਾਂ ਨੇ ਮਿੱਤਰੋ ਫੂਕਤਾ, ਢੋਲ ਤੋਂ ਉੱਤੇ ਫੂਕਤਾ ਟੈਂਕੀ ਟੂੰਕੀ ਵਾਲੀ। ਹੁਣ ਉਹ ਭਰਾਉਣੇ ਆ ਜਾ ਕੇ, ਫਿਰ ਵਾਹਣ ਵੂਹਣ ਪਾਉਣੇ ਆ, ਰਹਿੰਦਾ ਹੈਗਾ ਕੁਛ ਪਾਉਣ ਵਾਲਾ। ਬਸ ਤਿਆਰੀ ਆ। ਗੱਡੀ ਆਉਂਦੀ ਹੈਗੀ ਆਪਣੇ ਪਿੱਛੇ, ਉਹ ਆਉਂਦੀ ਆ, ਦੇਖ ਲਿਓ ਜਾ ਕੇ। ਮਿੱਤਰੋ ਤੇਲ ਪਵਾ ਰਹੇ ਆ ਗੱਡੀ 'ਚ।
ਲੋ ਮਿੱਤਰੋ, ਚੱਲ ਪਏ ਵਾਹਣ ਵਾਹਣ ਪਿੰਡ ਚ ਆਪਣੇ ਯਾਰ ਕੋਲੇ, ਪਰਮਵੀਰ ਲਵੇ। ਟੈਂਕੀ ਭਰਾ ਲਈ ਆਪਣੇ ਦੀ ਹੁਣ, ਨਾਲੇ ਭਰਾ ਲਿਆ ਢੋਲ, ਸਾਰਾ ਫੂਕ ਦਾਂਗੇ। ਆ ਵੀ ਬਾਤ ਅੱਜ ਸਵੇਰੇ ਆਪਣੇ ਆ ਤਿਆਰ ਆ ਕੰਮ, ਪੌਦ ਵੀ ਆਪਣੀ ਤਿਆਰ ਆ। ਬਸ ਉੱਥੇ ਇੱਕ ਵਾਰੀ ਤਾਂ ਹਲ ਮਾਰਤੇ ਸੀ ਬਈ, ਦੁਬਾਰੇ ਮਾਰਨੇ ਨੇ, ਹੁਣ ਚੱਲਦੇ ਆ ਉਹਦੇ ਲਵੇ। ਤੇ ਆਪਣੀ ਆ ਮੱਕੀ ਆ ਗਈ, ਮੱਕੀ ਦਿਖਾਉਣਾ ਤੁਹਾਨੂੰ। ਤੇ ਸਪਰੇਅ ਕਰਨੀ ਆ ਕੱਲ ਨੂੰ, ਸਪਰੇਅ ਵੀ ਕਰਦੇ ਤੇ ਮਿੱਤਰੋ, ਫੇਰ ਬਣਾਉਣਾ ਗੱਲਬਾਤ ਐਂਡ। ਬਾਅਦ ਇੱਕ ਅੱਧੇ ਦਿਨ ਚ ਆਪਾਂ ਦੇਖਦੇ ਹਾਂ, ਜੀਰੀ ਦਾ ਵੀ ਲਾਉਣੇ ਆ ਪ੍ਰੋਜੈਕਟ, ਦਿਖਾਉਣੇ ਆ। ਚਲੋ ਮਿੱਤਰੋ ਜਾ ਕੇ। ਲੋ ਵੀ ਮਿੱਤਰੋ, ਚੱਲੀ ਜਾਂਦਾ ਕੰਮ, ਵਾਹ ਬਾਈ ਦਾ ਵੀ ਨਿਬੜ ਗਿਆ ਮਿੱਤਰੋ। ਉਹ ਸਾਰਾ ਵਾਤਾ ਆਪਣੇ ਇੱਥੋਂ ਆ ਬੈਠਾ ਆਪਣਾ ਯਾਰ।
ਜਿੰਦਰਾ ਲਾਈ ਜਾਂਦੇ ਦਸ ਵਜੇ ਇੱਕ ਦੇ
ਹਾਂ, ਉਹ ਆਪਣੇ ਟਰੈਕਟਰ ਕੋਲੋਂ ਲੱਗੇ ਸੀਗੇ ਮਿੱਤਰੋ, ਆਏ ਆਲੇ ਦੁਆਲੇ ਵੱਟ ਤੇ ਲਾ ਕੇ ਲਿਆਵਾਂਗੇ ਅੰਦਰ।
ਗਿਆਰਾਂ ਗਿਆਰਾਂ ਕਿੱਲੇ ਹੋ ਗਏ ਜੀ।
ਗੱਲ ਬਣਾ ਦਾਂਗੇ ਗੱਲ। ਗਿਆਰਾਂ ਹੋ ਗਏ ਸਹੀ, ਬਸ ਆਹ ਰਹਿ ਗਈ ਥੋੜੀ ਜੀ। ਉਹ ਮੁੰਡਾ ਆਉਂਦਾ ਆਪਣਾ ਯਾਰ ਬੇਲੀ ਆ, ਨਾਲ ਦੀ ਨਾਲ ਘੜ ਦਾਂਗੇ, ਘੜ ਕੇ ਜੰਦਰਾ ਇੰਨੇ ਨਾਲ ਬਈ। ਆਹ ਉਰੇ ਮੁੰਡੇ ਤੋਂ ਹਲ ਲੱਗ ਗਏ ਸੀਗੇ ਯਾਰ ਬੇਲੀ ਦਾ, ਆਪਣੇ ਗੁਆਂਢੀ ਤੋਂ। ਇੱਥੇ ਦੋ ਵਾਰੀ ਲਾਤਾ ਜੰਦਰਾ ਆਪਣੇ। ਐ ਕੀ ਹੁੰਦਾ, ਮਾੜਾ ਮੋਟਾ ਤਾਂ ਚੱਲਦੀ ਰਹਿੰਦੀ ਆ ਖਾਣ ਪੀਣ। ਵੱਟਾਂ ਆਪਾਂ ਨੇ ਪਹਿਲਾਂ ਹੀ ਪਾਤੀਆਂ ਸੀ ਮਿੱਤਰੋ ਸਾਰੀਆਂ, ਹੁਣ ਕਿਆਰੋ ਕਰੀ ਹਲ ਲਾ ਤੇ ਮੋੜੇ ਰਹਿੰਦੇ ਨੇ ਆਪਣੇ ਲਾਉਣ ਵਾਲੇ ਇਕੱਲੇ। ਆਹ ਦੇਖੋ ਗੱਲ ਬਣਾ ਦੀ ਨਾ ਇਹਦੀ ਵੀ, ਟੌਪ ਕਲਾਸ ਕੰਮ ਕਰਦਾ ਆਪਣਾ, ਫਸਟ ਕਲਾਸ ਫਸਟ ਕਲਾਸ ਕੰਮ ਹੁੰਦਾ ਆਪਣਾ। ਬਸ ਇੱਕ ਦੋ ਦਿਨਾਂ ਨੂੰ ਛੱਡਦਾ ਹੈ ਪਾਣੀ, ਤਿਆਰੀ ਤਾਂ ਜ਼ਰੂਰੀ ਆ ਉਹਦੀ। ਕੱਲ ਨੂੰ ਮੀਂਹ ਮੂੰਹ ਪੈ ਗਿਆ ਫੇਰ ਔਖਾ ਹੋ ਜਾਂਦਾ ਬਈ, ਹਨਾ। ਜੰਦਰਾ ਨਵਾਂ ਲਿਆਂਦਾ ਸੀ ਨਾ ਜਮਾ ਇੱਕ ਨੰਬਰ, ਹਨਾ। ਬਸ ਉਹ ਆਉਂਦਾ ਉਹ ਤੁਰ ਪਾ, ਤੁਰਦਾ ਦੇਖੋ ਯਾਰ ਹੈ, ਭੱਜਿਆ ਤਾਂ ਕਿੱਥੇ ਜਾਂਦਾ ਉਹਦੇ, ਭੱਜਿਆ ਨਹੀਂ ਜਾਂਦਾ ਹੈਗਾ।
ਇਹ ਭੱਜ ਲਾ।
ਸੈੱਲ ਮੁੱਕੇ ਪਏ ਨੇ ਜਮੀ ਉਹਦੇ ਤਾਂ, ਹਨਾ। ਤੜਕਿਆ ਲੱਗਿਆ ਤੇਰੇ ਨਾਲ ਅੱਜ ਤਾਂ ਫਿਰ ਉਹਨੇ ਆਮ ਦੇਣ ਦਾ ਕੋਲ ਕੜ ਕੜਾਈ ਕਰੀ ਉਹਨੇ ਵੀ ਕੋਠੇ।
ਨਾ ਹੁਣ ਦਾ ਨਹੀਂ ਪਤਾ ਕਿ ਨਹਾਤਾ ਕਿ ਨਹੀਂ।
ਹਾਂ, ਨਾ ਤਾਂ ਹੁਆ ਤਿੰਨ ਵਾਰੀ ਨਹਾਉਂਦਾ ਉਹ ਦਿਨ ਚ ਬਈ, ਤਿੰਨ ਵਾਰੀ ਨਹਾਉਂਦਾ ਇਹ ਮੁੰਡਾ।
ਮੈਂ ਤਾਂ ਫਿਰ ਮੰਜੀ ਉੱਥੇ
ਜੋ ਮਾੜਾ ਜਿਹਾ ਲਿਬੜ ਗਿਆ ਉਹਦੀ ਨਹਾਉਣ ਨੂੰ ਭੱਜੂਗਾ।
ਤੇ ਮੰਮੀ ਕਹਿੰਦੇ ਤੇ ਮੰਮੀ ਕਹਿੰਦੀ ਵੀ ਪੱਖਾ ਲਾ ਲਾ। ਮੈਂ ਨਾ
ਆਪਾਂ ਤਾਂ ਫੱਕਰ ਬੰਦੇ ਆ ਕਹਿੰਦੇ,
ਮੈਂ ਤਾਂ ਦੇਖ ਥੱਲੇ ਕਹਿੰਦਾ ਮੀਂਹ ਕਰਕੇ ਅੱਗੇ
ਸਹੀ ਗੱਲ ਹੈ। ਇਹਦਾ ਨਹਾ ਕੇ ਆਇਆ ਉਹ, ਐਂ ਤਾਂ ਏਸੀ ਚ ਪਿਆ ਹੋਵੇ ਘੰਟਾ। ਮਿੱਤਰੋ, ਉੱਪਰ ਪੂਰਾ ਮੱਥਾ ਮੱਥਾ ਦੇਖ ਕਿਉਂ ਕਿਵੇਂ ਬਣਦੀ ਹੈ ਬੱਟ, ਠੀਕ ਹੈ ਹੈ
ਉਹ ਗੇੜਾ ਲਾਉਣ ਦਾ ਲੋੜ ਨਹੀਂ ਮਾ, ਉਹਦਾ ਕੱਚੀ ਦੀ ਸਾਡੇ ਵੇਲੇ ਦਾ ਇਹ ਪੱਕੀ ਵੱਟ ਗੇੜਾ ਲਾਉਣ ਦਾ
ਸੋਹਣਾ ਲਾ ਦੇਣੇ ਨਾਲ ਯਾਰ।
ਖੱਡਾ ਪੈਣੀ ਪੈਣਗੀਆਂ
ਖੱਡਾਂ ਤਾਂ ਪੈਣਗੀਆਂ, ਪੁੱਛ ਨਹੀਂ ਸੌਖੀ ਹੋ ਜਾਂਦੀ ਬੱਟ। ਤੂੰ ਐਂ ਕਰ ਲਾ, ਪੜੀ ਜੀ ਪੋਚ ਪੋਚ ਕੇ ਦਿਖਾਈ, ਟੱਕ ਹੀ ਨਹੀਂ ਖੜਦਾ ਇਹਦੇ ਪੱਟ, ਇਹ ਮਿੱਟੀ ਤੇ ਖੜ ਜੂ, ਪੁੱਛ ਨਹੀਂ ਸੌਖੀ ਹੋ ਜਾਂਦੀ ਹੈ।
ਹਾਂ, ਤੇ ਨਹੀਂ ਕਰਦਾ ਆ ਆ ਵੀ
ਨਾਲੇ ਵਾਹਣ ਸੋਹਣਾ ਲਾ ਦੇਣੇ ਨਾਲ ਕਿ ਮਰਜ਼ੀ ਧਰੀ ਜਾ ਟੱਕ।
ਚੱਲ ਚੱਲ ਫੇਰ ਕਤਰੀ ਚੱਲ, ਨਾਲੇ ਖੱਡਾਂ 'ਚ ਮਿੱਟੀ ਪਈ ਹੈ।
ਹਾਂ, ਹੁਣ ਜਦੋਂ ਆਪਾਂ ਪਾਣੀ ਜਦੋਂ ਪਾਣੀ ਛੱਡਤਾ, ਇਹ ਜਿਹੜੀ ਡਲੀਆਂ ਹੋਣਗੀਆਂ ਖੱਡਾਂ 'ਚ ਵੜ ਜਾਣੀਆਂ।
ਆ ਮਾੜੀ ਬੂਈਆਂ ਹੀ ਤੇ ਓਏ ਨਹੀਂ ਦੇਖੀ ਨਹੀਂ
ਕਹੀ ਦਿਖਾ ਓਏ,
ਆਈ ਯਾਰ ਦੀ
ਹਾਂ।
ਊਂ ਦਿਖਾਉਣੀ ਐ।
ਹੁਣ ਤਾਂ ਕੁਛ ਕਰ ਲਿਆ ਕਰ ਲਿਆ, ਇਹਦਾ ਦਸ ਵੇਲੇ ਬੰਦਾ ਦੀ ਬਾਹਾਂ ਹੱਥ ਨਾਲ।
ਦੇਖ ਕਹੀ ਤੋੜਤੀ ਦੇਖੋ ਮਿੱਤਰੋ, ਇਹਨੇ ਇੰਨਾ ਜ਼ੋਰ ਮਾਰਿਆ ਜਿਹਨੇ।
ਲੋ ਜੀ, ਨਿਬੇੜਤਾ ਅੱਜ ਆਪਣੇ ਬਾਬਾ ਹੀ ਦਾ ਕੰਮ। ਮੁੰਡੇ ਨੇ ਇੱਕ ਇੱਕ ਗੇੜੇ ਨਾਲ ਹੀ ਸਾਰਤਾ ਲੱਗਦਾ ਅੱਜ। ਐ ਉਹ ਬਿੱਲੇ, ਇੱਕ ਇੱਕ ਗੇੜੇ ਨਾਲ ਹੀ ਸਾਰਤਾ। ਵਾਅਦੇ ਕਰ ਤੂੰ ਬਾਹਲਾ ਕੌਲੀ ਹੈਗਾ। ਸਾਰਾ ਦਿਨ ਸੌਂਦੀ ਰਹਿੰਦੀ ਆ ਇਹਨੂੰ ਪਤੰਦਰ ਨੂੰ। ਦ- ਹਾਂ, ਦੁ- ਦੁਪਹਿਰੇ ਦੋ ਦੋ ਘੰਟੇ ਸੁੱਤਾ ਰਹਿੰਦਾ ਇਹ। ਆਹ ਦੇਖੋ, ਇਹਨੂੰ ਪਿੰਡ 'ਚ ਜਾਣ ਦੀ ਬਹੁਤ ਅੱਗ ਰਹਿੰਦੀ ਹੈਗੀ। ਬਾਬਾ ਜੀ ਤੋਂ ਇਹਨੂੰ ਆਇਆ ਹੁੰਦਾ ਕਦੋਂ ਵਿਹਲੇ ਹੋਈਏ ਤੇ ਕਦੋਂ ਪਿੰਡ 'ਚ ਗੇੜੇ ਦਈਏ। ਫਿਰਨ ਦੀ ਵਾਲੀ ਰਹਿੰਦੀ ਇਹਨੂੰ।
ਲਓ ਵੀ ਮਿੱਤਰੋ, ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਪਤਾ ਕੰਮ ਦਾ ਵੇਲਾ ਮਿੱਤਰੋ, ਹੁਣ ਤਾਂ ਖੇਤ ਹੀ ਹੁੰਦੇ ਆਂਗੇ ਤੇ ਹੁਣ ਆਪਾਂ ਪਿੰਡ 'ਚ ਜਾਂਦੇ ਸੀਗੇ, ਥੋੜ੍ਹਾ ਜਿਹਾ ਦੇ ਆਉਂਦੇ ਗੇੜਾ, ਆ ਕੇ ਰੋਟੀ ਰਾਟੀ ਖਾਵਾਂਗੇ, ਨਹਾਵਾਂ ਧੋਵਾਂਗੇ, ਥੋੜ੍ਹਾ ਜਿਹਾ ਕੰਮ ਜਾ ਕੇ ਆਉਣਾ ਜੀ। ਤੇ ਓਕੇ ਮਿੱਤਰੋ, ਜੇ ਆਪਣੀ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ।